ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਬੱਚਾ ਵੀ ਫੋਨ ਚਲਾਉਂਦਾ ਰਹਿੰਦਾ, ਪਰ ਜਿਸ ਤਰੀਕੇ ਦੇ ਨਾਲ ਹੁਣ ਸੋਸ਼ਲ ਮੀਡੀਆ ਤੇ ਪਰੋਸਿਆ ਜਾਂਦਾ ਤਾਂ ਸਾਡਾ ਖੁਦ ਦਾ ਦਿਲ ਨਹੀਂ ਕਰਦਾ ਕਿ ਅਸੀਂ ਮੋਬਾਈਲ ਫੋਨ ਚਲਾਈਏ। ਲਗਾਤਾਰ ਦੇਖਿਆ ਜਾ ਰਿਹਾ ਕਿ ਲੋਕਾਂ ਦੀਆਂ ਨਿੱਜੀ ਲੜਾਈਆਂ, ਘਰੇਲੂ ਲੜਾਈਆਂ ਜਾਂ ਹੋਰ ਮੈਟਰ ਨੇ, ਉਹ ਵੀ ਲੋਕ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪਾਏ ਜਾ ਰਹੇ ਨੇ। ਪਰ ਜਿੰਨੀ ਗੰਦਗੀ ਹੁਣ ਸੋਸ਼ਲ ਮੀਡੀਆ ਦੇ ਉੱਤੇ ਪਰੋਸੀ ਜਾ ਰਹੀ ਆ, ਉਸ ਨੂੰ ਦੇਖ ਕੇ ਤਾਂ ਇੰਜ ਲੱਗਦਾ ਕਿ ਫੋਨ ਪਾਸੇ ਹੀ ਰੱਖ ਦਿਓ, ਕਿਉਂਕਿ ਹਾਲ ਦੇ ਵਿੱਚ ਜਿਹੜਾ ਮੁੱਦਾ ਉਹ Sukh ratia ਤੇ ਮਨਜੀਤ ਦਾ ਭਖਿਆ ਹੋਇਆ। ਜਿਸ ਤਰੀਕੇ ਦੇ ਨਾਲ ਇੱਕ ਦੂਜੇ ਨੂੰ ਇਹਨਾਂ ਵੱਲੋਂ ਗਲਤ ਬੋਲਿਆ ਜਾ ਰਿਹਾ, ਇਹਨਾਂ ਦੀ ਕੋਈ ਆਪਣੀ ਪਰਸਨਲ ਲਾਈਫ ਆ ਤਾਂ ਇੱਕ ਦੂਜੇ ਨੂੰ ਫੋਨ ਤੇ ਗੱਲਬਾਤ ਕਰਨ, ਆਪਣੇ ਬੈਠ ਕੇ ਮਸਲੇ ਹੱਲ ਕਰ ਸਕਦੇ ਨੇ, ਪਰ ਸੋਸ਼ਲ ਮੀਡੀਆ ਤੇ ਇੰਨੇ ਇਤਰਾਜ਼ਯੋਗ ਸ਼ਬਦਾਂ ਦੇ ਵਿੱਚ ਵੀਡੀਓ ਪਾ ਕੇ ਕਿ ਲੋਕ ਫੋਨ ਚੱਕਦੇ ਨੇ ਤਾਂ ਉੱਤੇ ਇਹਨਾਂ ਦੇ ਵੀਡੀਓ ਆ ਜਾਂਦੇ ਨੇ, ਜਿਸ ਨੂੰ ਸੁਣ ਕੇ ਲੋਕ ਆਪਣੇ ਕੰਨ ਬੰਦ ਕਰ ਲੈਣਗੇ। ਅਜਿਹਾ ਜਿਹੜੀ ਕਿ ਅਸ਼ਲੀਲਤਾ ਉਹ ਸੋਸ਼ਲ ਮੀਡੀਆ ਤੇ ਫੈਲਾਈ ਜਾ ਰਹੀ, ਜਿਸ ਨੂੰ ਲੈ ਕੇ ਹੁਣ ਤੱਕ ਸਿੰਘਾਂ ਦੇ ਵੱਲੋਂ ਵੀ ਇਹਨਾਂ ਨੂੰ ਚੇਤਾਵਨੀ ਦੇ ਚੁੱਕੇ ਨੇ। ਉੱਥੇ ਹੀ ਕੁਝ ਨੌਜਵਾਨ ਮੁੰਡੇ ਇਕੱਠੇ ਹੋ ਕੇ ਸੁੱਖ ਰਤੀਏ ਦੇ ਪਿੰਡ ਪਹੁੰਚਦੇ ਨੇ, ਪਰ ਰਤੀਆ ਜਿਹੜਾ Sukh ratia ਉਸ ਨੂੰ ਉਹਨਾਂ ਨੂੰ ਨਹੀਂ ਮਿਲਦਾ, ਪਰ ਚੇਤਾਵਨੀ ਦੇ ਕੇ ਆ ਰਹੇ ਨੇ ਕਿ ਜੇਕਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਇਹ ਗੰਦਗੀ ਪਾਉਣੀ ਬੰਦ ਨਾ ਕੀਤੀ ਤਾਂ ਫਿਰ ਇਸ ਦਾ ਹਸ਼ਰ ਮਾੜਾ ਹੋਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਈ ਹੋਈ ਹੈ, ਲੋਕ ਵੀ ਇਸ ਗੱਲ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ ਅਤੇ ਉਹਨਾਂ ਦੇ ਵੱਲੋਂ ਖੂਬ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਕਿ ਤੁਸੀਂ ਸੋਸ਼ਲ ਮੀਡੀਆ ਦੇਖਣ ਯੋਗ ਨਹੀਂ ਛੱਡਿਆ। ਸੋ ਬਹੁਤ ਨਿੰਦਣਯੋਗ ਗੱਲ ਹੈ। ਮੈਟਰ ਹੋ ਸਕਦੇ ਤੁਹਾਡੀਆਂ ਆਪਣੀਆਂ ਲੜਾਈਆਂ ਹੋ ਸਕਦੇ ਨੇ, ਨਿੱਜੀ ਲੜਾਈਆਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੇ ਨਾਲ ਅਸ਼ਲੀਲਤਾ ਫੈਲਾਓਗੇ ਤਾਂ ਇਸ ਨੂੰ ਲੈ ਕੇ ਲੋਕ ਸਵਾਲ ਜ਼ਰੂਰ ਚੁੱਕਣਗੇ। ਸੋ ਆਓ ਦੇਖਦੇ ਹਾਂ ਇਹ ਵੀਡੀਓ।
ਜਦੋਂ ਉਹ ਬੰਬੇ ਮੁੰਬੇ ਗਿਆ ਹੋਇਆ ਆਪਦਾ, ਉਹ ਭਈਆ ਰਾਣੀ ਜੀ ਨਾਲ ਕਤੀੜ ਨਾਲ ਉੱਥੇ ਹੀ ਹੁੰਦਾ ਉਹ।
ਹਾਂ
ਉਹ ਲਵਾ ਕੇ ਤੇ ਮੁੱਲ ਦੇ ਆਪਣੇ ਇੱਥੇ ਗੰਦ ਪਾਈ ਜਾਂਦੀ ਆ ਸਾਰੀ ਰੀਲਾਂ ਤੇ ਯਾਰ। ਕੋਈ ਚੱਜ ਦੀ ਰੀਲ ਆਉਂਦੀ ਆ, ਇਹਨਾਂ ਦੀ ਆਉਂਦੀ ਆ ਗਾਲਾਂ ਗਾਲੀ। ਕੋਈ ਕਹਿੰਦਾ ਤੇਰੀ ਐ ਕਰੇ ਰਾਤ ਨੂੰ, ਉਹਨੇ ਐ ਕਰਿਆ, ਗੰਦ ਸਰਿਆਮ ਚੱਲ ਰਿਹਾ। ਮੈਂ ਉਹ ਚੀਜ਼ ਬੋਲ ਨਹੀਂ ਸਕਦਾ ਜਿਹੜੀ ਚੀਜ਼ ਉਹਨੇ ਬੋਲੀ ਹੈ ਲਾਈਵ ਦੇ ਵਿੱਚ। ਉਹਨੇ ਇੰਨਾ ਕੁਛ ਬੋਲਿਆ, ਇੰਨਾ ਕੁਛ ਬੋਲਿਆ, ਚਿੱਟਾ ਲੱਗਿਆ ਹੋਇਆ, ਇੱਥੋਂ ਖੁਰਕਣ ਲੱਗ ਜਾਂਦਾ, ਕਦੇ ਨੱਕ ਖੁਰਕਣ ਲੱਗ ਜਾਂਦਾ। ਉਹਦੇ ਹੱਥਾਂ ਤੇ ਦੇਖਿਓ ਤੁਸੀਂ, ਕਦੇ ਜ਼ੂਮ ਕਰਕੇ ਵੀ ਦੇਖਿਓ, ਕਦੇ ਸਲੋ ਕਰਕੇ ਵੀ ਦੇਖਿਓ, ਐ ਹੱਥ ਖੁਰਕਦਾ ਹੁੰਦਾ ਉਹ। ਅਸੀਂ ਬੰਦਿਆਂ 'ਚ ਹੀ ਰਹਿਣੇ ਆ ਕਤੀੜੇ, ਤੂੰ ਇੱਕ ਇੱਕ ਦਿਨ ਦਾ ਤਿੰਨ ਤਿੰਨ ਗ੍ਰਾਮ ਚਿੱਟਾ ਪੀਣਾ, ਤੇਰਾ ਸਾਰਾ ਕੁਝ ਬਾਇਓਡਾਟਾ ਕੱਢ ਲਿਆ।
ਨਹੀਂ ਯਾਰ, ਇੱਕ ਦਿਨ ਮੈਂ ਇੱਕ ਹੋਰ ਗੱਲ ਕਹਿਣਾ ਵੀ ਜਿੱਦੇ ਪਿੰਡ ਆ ਗਿਆ ਬਾਈ, ਅਸੀਂ ਬਖਸ਼ਦੇ ਨਹੀਂ।
ਹਾਂ,
ਕਿੰਨੀਆਂ ਮਰਜ਼ੀ ਮਾਫੀਆਂ ਮੰਗ ਲੈ, ਕਿਸੇ ਤੋਂ ਮੰਗੀ ਜਾ, ਓਏ ਅਸੀਂ ਮਾਫੀ ਨਹੀਂ ਦੇਣੀ, ਕਿਉਂਕਿ ਜਿਹੜਾ ਗੰਦ ਤੈਂ ਪਾਇਆ ਇੱਥੇ, ਤੂੰ ਦੋ ਦਿਨ ਪਾ ਕੇ ਗੰਦ ਦੀ ਜਿਹਦੇ ਮਾਫੀ ਮੰਗ ਲੈਣਾ, ਤੂੰ ਬੁੱਧੂ ਸਾ ਯਾਰ।
ਅਸੀਂ ਤੇਰੇ ਕਰਕੇ ਅੱਜ ਤਿੰਨ ਗੱਡੀਆਂ ਪਿੱਛੇ ਖੜੀਆਂ ਨੇ, ਦੋ ਗੱਡੀਆਂ 'ਚ ਤੇਰੇ ਬਣ ਕੇ ਆਏ ਸੀ ਅੱਜ ਪੂਰਾ।
ਹਾਂ।
ਗੱਲ ਕਰ, ਤੇਰੀ ਕਤੀੜ ਨੂੰ ਵੀ ਕਿਹਾ ਜੀ ਮੈਂ, ਜਿਹੜੀ ਭੇਜ ਦੀ ਅੱਡੇ 'ਚ ਹੋਈ, ਜਿਹੜੀ ਤੇਰੇ ਨਾਲ ਦੇ ਚਮਚੇ ਆ ਕਮੈਂਟ ਜੇ ਕਰਦੇ ਹੁੰਦਾ ਨਾ ਕਤੀੜਾ, ਉਹਨਾਂ ਨੂੰ ਮੈਂ ਤਾਂ ਹੀ ਕਿਹਾ ਸੀ ਪਹਿਲਾਂ ਵੀਡੀਓ ਅੱਜ ਆਉਣ ਵੇਲੇ ਵੀ ਮੈਂ ਤੁਰਨ ਵੇਲੇ ਵੀ ਪਾਈ। ਤਾਂ ਪੱਗਾਂ ਵਾਲੇ ਨੂੰ ਤੂੰ ਕਹਿਣਾ ਸੀਗਾ ਕਿ ਹਾਂ ਪੱਗਾਂ ਵਾਲੇ ਐਂ ਕਰ ਲੂੰਗਾ ਮੈਂ, ਉਹਦਾ ਐਂ ਕਰ ਦੂੰ, ਆਹ ਕਰ ਲੈ, ਤੇਰੇ ਪਿੰਡ ਖੜਾ ਮੈਂ।
ਕਤੀੜੇ ਤੂੰ ਪੱਗਾਂ ਨਾਲ ਕੀ ਰੀਸ ਕਰ ਲੇਗਾ? ਤੁਹਾਡੇ ਲੋਕ ਕੋਈ ਪ੍ਰਮੋਸ਼ਨਾਂ ਕਰੀਆਂ ਇਹ ਜੇ ਮੀਡੀਆ ਵਾਲੇ ਚੱਕ ਕੇ ਉਹਨਾਂ ਕੋਲੇ ਵਗ ਜਾਂਦੇ ਨੇ। ਕਾਹਦੇ ਵਾਸਤੇ ਇਹਦਾ ਕਿਹਨੇ ਕੁਰਬਾਨੀ ਕੀਤੀ ਇਹਨਾਂ ਨੇ? ਲਾ ਕੇ ਚਿੱਟਾ ਚਾ ਕੇ ਛਪਾ ਕੇ ਚਾ ਟੈਟੂ ਮੇਰੇ ਹਲੇ ਹਵਾ 'ਚ ਹੋਏ ਫਿਰਦੇ ਨੇ। ਇੱਕਾ ਭਈਆ ਰਾਣੀ ਨਾਲ ਲਾਲੀ ਪਹਿਲਾਂ ਸ਼ਰਮ ਨਹੀਂ, ਹੁਣ ਉਹ ਵੱਡੀ ਮੀਡੀਆ ਵਾਲੀ ਬਣਦੀ ਐ। ਪਹਿਲਾਂ ਜਾਂਦੀ ਕਿਸੇ ਦੇ ਪ੍ਰਾਹੁਣੇ ਕੋਲੇ ਚੰਡੀਗੜ੍ਹ ਸਾਰੇ ਥ੍ਰੀ ਵੀ ਰੱਖਿਆ ਤੁਸੀਂ। ਤੈਨੂੰ ਆਹੀ ਤਾਮ ਨਹੀਂ ਦਿੰਦੇ, ਜਿੱਦੇ ਆ ਗਿਆ ਉਹਦੇ ਤੇਰੀ ਨਾ ਕੋਈ ਮਾਫੀ ਮੰਗਣੀ ਹੈ, ਤੇਰੀ ਲ- ਸਿੱਧਾ ਲੱਤਾਂ ਤੋੜਾਂਗੇ। ਉਹ ਸਿੱਧਾ ਤੈਨੂੰ ਅੱਜ ਕਹਿ ਕੇ ਜਾਂਦਾ ਮੈਂ, ਹਿਸਾਬ ਰੱਖੀ ਆਪਦਾ।
ਖੈਰ, ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸੋ ਦੇਖਿਆ ਜਾ ਰਿਹਾ ਕਿ ਸੋਸ਼ਲ ਮੀਡੀਆ ਤੇ ਲੋਕ ਕ- ਜਿਹੜਾ ਕਿ ਚੰਗੀ ਕੋਈ ਚੀਜ਼ ਦੇਖਣ ਦੇ ਮਾਰੇ ਵੀ ਫੋਨ ਚੱਕ ਲੈਂਦੇ ਨੇ, ਪਰ ਜਿਸ ਤਰੀਕੇ ਦੇ ਨਾਲ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਪਰੋਸਿਆ ਜਾ ਰਿਹਾ ਹੈ, ਉਹ ਤਾਂ ਨਾ ਦੇਖਣ ਯੋਗ ਆ ਤੇ ਨਾ ਹੀ ਸੁਣਨ ਯੋਗ ਆ, ਜਿਸ ਕਰਕੇ ਲੋਕਾਂ ਦੇ ਵੱਲੋਂ ਵੀ ਇਸ ਨੂੰ ਲੈ ਕੇ ਜਿਹੜੇ ਕਿ ਲਾਹਨਤਾਂ ਪਾਈਆਂ ਜਾਂਦੇ ਨੇ। Bureau report, Chankata news.